ਬਾਈ ਜੀ, ਤੁਹਾਡਾ ਮੋਬਾਈਲ ਗੁੰਮ ਹੋ ਗਿਆ ਸੀਗਾ ਤੇ ਤੁਹਾਡਾ ਮੈਂ- ਮੋਬਾਈਲ ਮਿਲ ਗਿਆ?
ਹਾਂਜੀ, ਮੋਬਾਈਲ ਮੇਰਾ ਗੁਆਚ ਗਿਆ ਸੀਗਾ ਇੱਥੇ ਆਪਣੇ ਅ, ਬਾਬਾ ਰਾਮਸਰ ਡੇਰੇ ਤੇ।
ਅੱਛਾ।
ਤੇ ਉੱਥੇ ਇਹਨਾਂ ਨੂੰ ਮਿਲ ਗਿਆ ਸੀ ਬਾਈ ਉਹਨਾਂ ਨੂੰ।
ਅੱਛਾ।
ਮੈਂ ਕਾਲ ਤੇ ਗੱਲ ਕਰ ਲਈ ਸੀ, ਇਹ ਕਹਿੰਦੇ ਅਸੀਂ ਦੇ ਦਾਂਗੇ। ਉਸ ਤੋਂ ਵਿੱਚੋਂ ਫੋਨ ਬੰਦ ਹੋ ਗਿਆ ਸੀਗਾ।
ਹੂੰ।
ਤੇ ਫੋਨ ਆ ਕੇ ਮੈਂ ਆਪਣੇ ਪੰਜ ਸਾਹਿਬ ਨੇ ਕਮਲ ਵੀਰੇ ਉਹਨਾਂ ਰਾਹੀਂ ਇਹਨਾਂ ਤੋਂ ਲੈ ਲਿਆ ਸੀ। ਸਿਮ ਮੇਰਾ ਡਿਸਟਰਾਏ ਕਰਤਾ ਸੀਗਾ ਤੇ ਮੇਰਾ I card ਉਹਦੇ ਚ ਨਹੀਂ ਮਿਲਿਆ ਜੀ। ਚਲੋ ਫੋਨ ਮੇਰਾ ਮਿਲ ਗਿਆ, ਚਲੋ ਇੰਨਾ ਹੀ ਬਹੁਤ ਹੈ ਵੀ ਫੋਨ ਮਿਲ ਗਿਆ। ਜਿਹੜੇ ਮੇਰੇ ਕੰਟੈਕਟ ਵਗੈਰਾ ਸੀ ਉਹ ਡਿਸਟਰਾਏ ਹੋ ਗਏ ਵਿੱਚੋਂ ਜੀ।
ਤੇ ਹੁਣ ਤਾਂ ਹੀ ਤੁਹਾਡਾ ਕੋਈ ਰੌਲਾ?
ਬਸ ਬਾਈ I card ਸੀਗਾ ਜੀ, ਉਹ ਨਹੀਂ ਮਿਲਿਆ ਜੀ ਮੇਰਾ। ਰੌਲਾ ਤਾਂ ਇਹੀ ਸੀਗਾ, ਸਿਮ ਟੁੱਟਿਆ ਹੋਇਆ ਜੀ ਵਿੱਚ। ਹੁਣ ਸਿਮ ਕਢਵਾ ਲਾਂਗੇ, I card ਕਢਵਾ ਲਾਂਗੇ ਆਪਾਂ, ਹੋਰ ਇਹਨਾਂ ਤੋਂ ਕੀ ਲਵਾਂਗੇ ਜੀ।
ਚਲੋ ਠੀਕ ਹੈ ਬਾਈ ਜੀ।
ਜੀ।
ਹਾਂਜੀ, ਬ- ਤੁਹਾਡੇ ਕੋਲੋਂ ਮੋਬਾਈਲ ਲਿਜਾ ਚੁੱਕੇ ਨੇ ਬਾਈ ਜੀ?
ਹਾਂਜੀ ਵੀਰ ਜੀ, ਆਪਾਂ ਨੇ ਮੋਬਾਈਲ ਰਾਮਸਰ ਤੋਂ ਮਿਲਿਆ ਸੀਗਾ।
ਹਾਂ।
ਠੀਕ ਆ, ਤੇ ਉਹ ਅਸੀਂ ਘਰੇ ਲਿਆਏ, ਬਾਈ ਆਏ ਨਹੀਂ ਆਪਣੇ ਕੋਲ ਪਹਿਲਾਂ। ਅਸੀਂ ਘਰੇ ਲਿਆ ਕੇ ਇਹਨਾਂ ਨੇ ਪੰਜ ਸਾਹਿਬ ਨੂੰ ਕਿਹਾ ਤੇ ਪੰਜ ਸਾਹਿਬ ਦੇ ਸਾਹਮਣੇ ਆਪਾਂ ਇਹਨਾਂ ਨੂੰ ਮੋਬਾਈਲ ਦੇ ਦਿੱਤਾ ਇਹਨਾਂ ਦਾ।
ਠੀਕ ਹੈ ਜੀ।
ਠੀਕ ਹੈ ਨਹੀਂ?
ਜਿਹੜੇ ਉਹ I card ਜਾਂ ਕੋਈ ਹੋਰ?
ਉਹ ਉਹਦੇ ਚ ਆਪਾਂ ਨੂੰ ਕੁਝ ਨਹੀਂ ਮਿਲਿਆ ਹੈਗਾ। ਠੀਕ ਆ, ਇਹ ਆਪਣੇ ਤੇ ਬਲੇਮ ਲਾਉਂਦੇ ਸੀ ਇਹ ਗੱਲ ਦਾ।
ਚਲੋ ਠੀਕ।
ਠੀਕ ਆ, ਉਦਾਂ ਦਾ ਆਪਣੇ ਕੋਲ ਕੋਈ ਕੁਝ ਨਹੀਂ ਹੈਗਾ ਇਹਨਾਂ ਦਾ।
ਠੀਕ ਹੈ ਬਾਈ ਜੀ।
ਤੇ ਉਹ ਚ ਕੋਈ ਗੱਲ ਨਹੀਂ ਬਾਈ ਜੀ, ਇਹਨਾਂ ਕੋਲ ਨਹੀਂ ਹੈਗੇ, ਕੋਈ ਚੱਕਰ ਨਹੀਂ, ਪਰ ਆਪਣੇ ਡ- ਅਹ ਗੁਆਚ ਗਏ ਸੀ ਉਹ। ਕੋਈ ਗੱਲ ਨਹੀਂ, ਜੇ ਕਿਸੇ ਨੂੰ ਮਿਲਣਗੇ ਤਾਂ ਉਹ ਇੱਥੇ ਕਢਾਣੀ ਤੁਹਾਡੇ ਪੰਚਾਇਤ ਦੇ ਬੰਦਿਆਂ ਨੂੰ ਪਹੁੰਚਦਾ ਕਰ ਦੇਣਗੇ, ਉਹ ਕੋਈ ਲੋਕਲ ਹੈਗਾ। ਬਾਕੀ ਮੇਰਾ ਨੰਬਰ ਉਹ ਤੇ ਹੈਗਾ ਕਾਰਡ ਦੇ ਉੱਤੇ, ਉਹ ਵੀ ਕਾਲ ਕਰ ਦੂਗਾ। ਇਹ ਵੈਸੇ ਡਿਸਟਰਾਏ ਹੋ ਗਏ, ਪਾੜਤਾ ਹੋਇਆ, ਇੱਧਰ ਸੁੱਟਤਾ ਹੈ ਕਿ ਉਹਨੇ ਕੀ ਮਿਲਣਾ ਬਾਈ।